ਸੰਦੀਪ ਗਈ ਸੀ ਦੋਸਤੋ ਪਟਿਆਲੇ। ਪਟਿਆਲੇ ਆਪਣਾ ਜਿਹੜਾ ਭੈਣ ਦਾਖਲ ਸੀ ਮੇਰੀ, ਤੇ ਕਈ ਦਿਨ ਹੋ ਗਏ ਸੰਦੀਪ ਨੂੰ ਉੱਥੇ ਗਈ ਨੂੰ, ਹਜੇ ਤੱਕ ਵਾਪਸ ਨਹੀਂ ਆਈ ਗੀ। ਤੇ ਜਿਹੜੇ ਘਰ ਦੇ ਸਾਰੇ ਕੰਮ ਕਾਰ ਆ, ਉਹ ਹੁਣ ਮੈਨੂੰ ਕਰਨੇ ਪੈ ਰਹੇ ਆ ਇਕੱਲੇ ਨੂੰ। ਇਕੱਲਾ ਮੈਂ ਕਰਦਾ, ਸਾਰਾ ਦਿਨ ਮੇਰਾ ਕੰਮ ਕਾਰ ਦੇ ਵਿੱਚ ਲੰਘ ਜਾਂਦਾ। ਆਹ ਝਾੜੂ ਮਾਰ ਕੇ ਹਟੀ ਦਾ ਤੇ ਭਾਂਡੇ ਧੋਣੇ ਆ, ਜਵਾਕਾਂ ਨੂੰ ਤੋਰ ਕੇ ਹਟਿਆ ਹੁਣ। ਪਹਿਲਾਂ ਉਹਨਾਂ ਦੀ ਉੱਠ ਕੇ ਚਾਹ ਬਣਾਉਣੀ ਪੈਂਦੀ ਆ, ਫਿਰ ਉਹਨਾਂ ਨੂੰ ਠੰਡੀ ਕਰ ਕਰ ਪਿਆਈ ਦੀ ਆ, ਫਿਰ ਆਟਾ ਗੁੰਨ੍ਹਣਾ ਪੈਂਦਾ, ਫਿਰ ਉਹਨਾਂ ਨੂੰ ਰੋਟੀ ਪਕਾ ਕੇ ਦੇ ਦਈਦੀ। ਰੋਟੀ ਤਾਂ ਕਹਿੰਦੇ ਅਸੀਂ ਖਾਣੀ ਨਹੀਂ ਗੀ, ਉਹ ਵੀ ਪਤੰਦਰ ਨਾ ਪਰੌਂਠੇ ਭਾਲਦੇ ਆ, ਉਹ ਵੀ ਲੂਣ ਮਿਰਚ ਪਾ ਕੇ ਫਿਰ ਪਰੌਂਠੇ ਦੇ ਸਾਨੂੰ। ਤੇ ਮੈਨੂੰ ਪਰੌਂਠੇ ਬਣਾਉਣੇ ਮਸਾਂ ਆਉਂਦੇ, ਮੈਂ ਵਿੰਗੇ ਟੇਢੇ ਜਿਹੇ ਲਾਹ ਕੇ ਤਾਂ ਉਹਨਾਂ ਨੂੰ ਦੇ ਦਿੰਦਾ। ਪਰ ਕੰਮ ਕਾਰ ਜਿਹੜੇ ਨਾ ਬਹੁਤ ਬਣ ਜਾਂਦੇ ਆ। ਹੁਣ ਘਰੇ ਮੈਂ ਇਕੱਲਾ ਰਹਿ ਗਿਆ ਤੇ ਇਕੱਲੇ ਨੂੰ ਮੈਨੂੰ ਬੜੀ ਔਖਿਆਈ ਆਈ ਖੜ੍ਹੀ ਆ। ਤੇ ਉੱਧਰੋਂ ਆਹ ਦੇਖ, ਕਾਗਜ਼ ਪਾੜ ਪਾੜ ਸਿੱਟੀ ਤੁਰੇ ਆਉਂਦੇ ਆ। ਕਾਗਜ਼ ਪਾੜ ਲੈਂਦੇ ਪਤੰਗਾਂ ਦੇ ਤੇ ਲਿਫਾਫੇ ਜਿਹੇ ਸਿੱਟੀ ਜਾਂਦੇ ਆ, ਖਿਲਾਰਾ ਘਰੇ ਜਵਾਕ ਬਾਹਲਾ ਪਾਉਂਦੇ ਆ ਤੇ ਮੇਰਾ ਤਾਂ ਚਿੱਤ ਘਬਰਾਉਣ ਲਾ ਦਿੰਦੇ ਆ। ਪਰ ਫਿਰ ਵੀ ਮਨ ਕਰੜਾ ਜਿਹਾ ਕਰਕੇ ਲੱਗੇ ਰਹੀਦਾ ਵੀ ਆਖੀਦਾ ਚਲੋ ਕੋਈ ਗੱਲ ਨਹੀਂ, ਬੱਚੇ ਆ ਤੇ ਕੰਮ ਬੜੇ ਆ। ਤੇ ਇੱਕ ਮੈਨੂੰ ਸੰਦੀਪ ਨੇ ਹੋਰ ਗੱਲ ਕਹੀ ਸੀਗੀ, ਕਹਿੰਦੀ ਨਾ ਜਦੋਂ ਜਾਣਾ ਸੀ ਉਹਨੇ, ਜਾਣ ਲੱਗੀ ਕਹਿ ਕੇ ਗਈ, ਕਹਿੰਦੀ ਵੀ ਤੂੰ ਨਾ ਬਾਹਲੇ ਭਾਂਡੇ ਨਾ ਜੂਠੇ ਕਰਿਆ ਕਰਿਓ ਜੇ, ਵੀ ਥੋੜ੍ਹੇ ਜਿਹੇ ਭਾਂਡੇ ਵੀ ਜਿੰਨੇ ਕੁ ਤੁਸੀਂ ਖਾਣਾ ਪੀਣਾ ਨਾ, ਓਨੇ ਕੁ ਭਾਂਡੇ ਨੂੰ ਚੱਕਿਆ ਤੇ ਉਹਨੂੰ ਨਾਲ ਦੀ ਨਾਲ ਧੋ ਕੇ ਰੱਖ ਦਿਆ ਕਰੋ, ਫਿਰ ਭਾਂਡੇ ਬਾਹਲੇ ਖਿੱਲਰਦੇ ਨਹੀਂ ਗੇ। ਮੈਂ ਕਿਹਾ ਚਲੋ ਚੰਗਾ। ਤੇ ਆਹ ਵੇਖ ਲਓ ਹੁਣ ਭਾਂਡੇ ਪਤਾ ਨਹੀਂ ਥੋੜ੍ਹੇ ਆ ਕਿ ਬਾਹਲੇ, ਮੈਨੂੰ ਤਾਂ ਬਈ ਬਾਹਲੇ ਲੱਗੀ ਜਾਂਦੇ ਆ। ਤੇ ਆਹ ਹੁਣ ਢੇਰ ਵੱਜਿਆ ਪਿਆ ਭਾਂਡਿਆਂ ਦਾ। ਰਾਤ ਅਸੀਂ ਰੋਟੀ ਖਾ ਕੇ ਤੇ ਭਾਂਡੇ ਮੈਂ ਮਾਂਜੇ ਨਹੀਂ, ਠੰਡ ਹੋ ਗਈ ਸੀ। ਰੋਟੀ ਵਾਲੀ ਆ ਜਿਵੇਂ ਪਰਾਤ ਹੋ ਗਈ ਆਟੇ ਵਾਲੀ, ਤੇ ਆਹ ਪਰਾਤ ਆਟੇ ਵਾਲੀ ਨਾਲ ਜਿਵੇਂ ਤੁਸੀਂ ਵੇਖੋ ਗਲਾਸ ਕੌਲੀਆਂ ਰਾਤ ਦੇ ਦੁੱਧ ਵਾਲੇ ਆ, ਤੜਕੇ ਚਾਹ ਵਾਲੇ ਆ, ਆਹ ਜਿਹੜੇ ਗੜਵੀਆਂ ਗਲਾਸ ਸਾਰੇ। ਤੇ ਆਹ ਨਾਲ ਜਿਹੜਾ ਟੋਪੀਆ ਜਿਹਦੇ 'ਚ ਮੈਂ ਚਾਹ ਬਣਾਈ ਸੀਗੀ, ਆਹ ਟੋਪੀਆ ਚਾਹ ਵਾਲਾ। ਤੇ ਉਸ ਤੋਂ ਬਾਅਦ ਫਿਰ ਮੈਨੂੰ ਰਾਤ ਕਹਿੰਦੇ ਵੀ ਆਪਾਂ ਅੱਜ ਚੌਲ ਨਾ ਬਣਾ ਲਈਏ ਡੈਡੀ। ਮੈਂ ਕਿਹਾ ਚਲੋ ਬਣਾ ਲੈਂਦੇ ਹਾਂ। ਤੇ ਫਿਰ ਮੈਂ ਚੌਲ ਧਰੇ ਤੇ ਚੌਲ ਵੇਖੋ ਤੁਸੀਂ, ਮੈਨੂੰ ਬਣਾਉਣੇ ਨਹੀਂ ਆਉਂਦੇ, ਮੈਂ ਚੌਲ ਨਹੀਂ ਕਦੇ ਬਣਾਏ ਗੇ। ਤੇ ਮੈਂ ਬਣਾਏ ਚੌਲ, ਉਹ ਘੁਲ ਹੀ ਗਏ ਸਾਰੇ ਮੇਰੇ ਕੋਲ ਤਾਂ, ਆਟੇ ਵਾਂਗੂ ਗੁੱਝ ਗਏ ਸਾਰੇ। ਫਿਰ ਮੈਂ ਬਣਾਈ ਸੀਗੀ ਕੜ੍ਹੀ। ਮੈਂ ਚੱਲ ਚੌਲਾਂ ਨਾਲ ਕੜ੍ਹੀ ਸਵਾਦ ਲੱਗਦੀ ਹੁੰਦੀ ਹੈ। ਆਹ ਕੜ੍ਹੀ ਬਣਾਈ, ਕੜ੍ਹੀ ਦੀਆਂ ਤਾਂ ਆਪਾਂ ਕੱਢ ਦਿੰਦੇ ਹਾਂ ਟੱਸਾਂ ਪੂਰੀਆਂ। ਤੇ ਕੜ੍ਹੀ ਮੈਂ ਬਣਾਈ, ਕੜ੍ਹੀ ਵਧੀਆ ਬਣ ਗਈ, ਪਰ ਪਤੀਲੀ ਤਾਂ ਫਿਰ ਇਹਦੀ ਵੀ ਭਾਂਡਾ ਵੱਧ ਗਿਆ ਨਾ ਨਾਲ ਹੋਰ ਮਾਂਜਣ ਵਾਲਾ। ਇਸ ਕਰਕੇ ਮੇਰੇ ਕੋਲੇ ਵੇਖੋ ਭਾਂਡਿਆਂ ਦਾ ਕਿੰਨਾ ਵੱਜਿਆ ਪਿਆ ਢੇਰ। ਤੇ ਮੈਨੂੰ ਮੈਡਮ ਕਹਿ ਕੇ ਗਈ, ਕਹਿੰਦੀ ਤੂੰ ਭਾਂਡੇ ਨਾ ਬਸ ਉਸੇ ਨਾਲ ਹੀ ਸਾਰ ਲਿਆ ਕਰੀਂ, ਥੋੜ੍ਹੇ ਭਾਂਡੇ ਜੂਠੇ ਕਰਿਆ ਕਰੋ। ਪਰ ਮੈਨੂੰ ਸਮਝ ਨਹੀਂ ਆਈ ਵੀ ਮੈਂ ਥੋੜ੍ਹੇ ਕਿਹੜੇ ਪਾਸਿਓਂ ਥੋੜ੍ਹਾ ਕਰਾਂ ਭਾਂਡੇ ਨੂੰ, ਭਾਂਡੇ ਸਾਰੇ ਜੂਠੇ ਬੜੇ ਹੁੰਦੇ ਪਏ।